ਹਾਂਜੀ, ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਫਿਰ ਬਹੁਤ ਹੀ ਬੇਸ਼ੁਮਾਰ ਕੀਮਤੀ ਹੀਰਾ ਵਿਖਾਉਣ ਜਾ ਰਹੇ ਹਾਂ ਬਾਪੂ ਸਵਰਨ ਸਿੰਘ ਢਿੱਲੋਂ ਦੇ ਫਾਰਮ ਤੋਂ। ਫੁੱਲ ਰਿਕਾਰਡ ਵਾਲਾ ਬੱਚਾ ਦਿਖਾਉਣਾ ਤੁਹਾਨੂੰ ਦੋਸਤੋ। ਬੜੇ ਵੀਰਾਂ ਨੇ ਡਿਮਾਂਡ ਸਰੀ ਕਿ ਸਾਨੂੰ ਕੋਈ ਕੱਟਾ ਚੰਗੇ ਬਲੱਡ ਲਾਈਨ ਦਾ ਲਿਆ ਕੇ ਦਿਓ, ਤੇ ਦੋਨੋਂ ਹੀ ਝੋਟੇ ਆ। ਝੋਟਾ ਵੀ ਬਹੁਤ ਵਧੀਆ, ਉਹ ਵੀ ਚਲੋ ਆਪਾਂ ਝੋਟਾ ਕਹਿ ਦਿੰਦੇ ਹੈ, 3.5 ਸਾਲ ਦਾ ਕੱਟਾ ਹੀ ਆ, ਤੇ ਆ ਵੀ 9-10 ਮਹੀਨੇ ਦਾ ਕੱਟਾ ਆ। ਇਹਦੀ ਮਾਂ ਦੇ ਥੱਲੇ ਵੀ ਬਹੁਤ ਵਧੀਆ ਰਿਕਾਰਡ ਆ। ਮੰਨ ਲਓ ਕਿਹੜੇ ਫਾਰਮ ਦਾ ਵਾ, ਕਿਹੜੀ ਮੰਨ ਲਓ ਬਲੱਡ ਲਾਈਨ ਚੋਂ ਆਪਾਂ ਗੱਲਾਂ ਬਾਤਾਂ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਐਡਰੈਸ ਕਰ ਲਈਏ ਕੰਫਰਮ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਪੂ ਜੀ, ਅੱਜ ਆਪਣੇ ਕੋਲੇ ਫਿਰ ਦੋ ਨਗੀਨੇ ਸੇਲ ਆ?
ਹਾਂਜੀ, ਆਪਣੇ ਕੋਲ ਦੋ ਨਗੀਨੇ ਆਪਣੇ ਕੋਲ ਸੇਲ ਕਰਨ ਵਾਸਤੇ ਆਏ ਆ।
ਠੀਕ ਆ ਜੀ, ਤੇ ਫੁੱਲ ਰਿਕਾਰਡ ਵਾਲੇ ਆ?
ਐ ਫੁੱਲ ਰਿਕਾਰਡ ਵਾਲੇ ਯਾਰ, ਬੁਲਬੁਲ ਦੇ ਬੱਚੇ ਦੋਨੇ।
ਤੇ ਜੇ ਕੋਈ ਡੀਐਨਏ ਵੀ ਕਰਾਉਣਾ ਚਾਹਵੇ ਕੋਈ ਚੱਕਰ ਨਹੀਂ?
ਹਾਂ ਹਾਂ, ਬਿਲਕੁਲ ਓਕੇ ਰਿਪੋਰਟ ਆ, ਜੋ ਮਰਜ਼ੀ ਕਰਾ ਲੈਣ ਡੀਐਨਏ ਜਦੋਂ ਮਰਜ਼ੀ।
ਠੀਕ ਆ। ਤੇ ਸਭ ਤੋਂ ਪਹਿਲਾਂ ਬਾਪੂ ਜੀ ਆ ਕੱਟਾ ਤੋਰੀਏ ਆਪਾਂ ਤੇ ਇਹਦੇ ਬਾਰੇ ਆਪਾਂ ਜਾਣਕਾਰੀ ਦਈਏ ਲੋਕਾਂ ਨੂੰ।
ਹਾਂ, ਇਹਦਾ ਪਹਿਲਾਂ ਮੇਰਾ ਨਾਂ ਐਡਰੈਸ ਨੋਟ ਕਰੋ।
ਹਾਂਜੀ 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 ਹਾਂਜੀ,
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਅਕਾਲੀਆਂ, ਡਿਸਟ੍ਰਿਕਟ ਮੋਗਾ, ਨੇੜੇ ਧਰਮਕੋਟ ਸ਼ਹਿਰ ਆ, ਇੱਧਰ ਫਤਿਹਗੜ੍ਹ ਪੰਜਤੂਰਾ, ਜੋਗੇ ਵਾਲਾ ਰੋਡ ਆ ਜੀ।
ਠੀਕ ਆ ਜੀ,
ਅਕਾਲੀਆਂ ਵਾਲਾ ਪਿੰਡ ਆਪਣਾ ਮਿਲਕ ਅਕਾਲੀਆਂ ਸੈਂਟਰ 'ਚ ਪਿੰਡ ਪੈਂਦਾ ਜੀ।
ਠੀਕ ਆ ਜੀ।
ਹਾਂਜੀ
ਤੇ ਬਾਪੂ ਜੀ ਸਭ ਤੋਂ ਪਹਿਲਾਂ ਇਹ ਕੱਟੇ ਨੂੰ ਤੋਰੀਏ ਆਪਾਂ, ਇਹਦੀ ਤੋਰ ਤਾਰ ਚੈੱਕ ਕਰਾਈਏ।
ਹਾਂਜੀ, ਆ ਲਓ, ਇਹਦੀ ਕਰੋ।
ਇਹਦੀ ਉਮਰ ਕਿੰਨੀ ਹੋ ਚੁੱਕੀ ਆ?
ਇਹ 9 ਮਹੀਨਿਆਂ ਦਾ ਹੋ ਗਿਆ ਮੁੰਡਿਆ ਪੂਰਾ।
ਅੱਛਾ, 9 ਮਹੀਨਿਆਂ ਦਾ।
ਹਾਂ ਪੂਰਾ।
ਤੇ ਕੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਆ?
ਇਹਦੀ ਮਾਂ ਦਾ ਰਿਕਾਰਡ ਬਿਲਕੁਲ ਓਕੇ ਰਿਪੋਰਟ ਆ, 14-15 ਲੀਟਰ ਆ ਇਹਦੀ ਮਾਂ ਦਾ ਰਿਕਾਰਡ।
ਹਾਂ, ਅੱਛਾ, ਠੀਕ ਆ।
ਤੇ ਜੇ ਕੋਈ ਚੋਣੀ ਵੀ ਚਾਹੁੰਦਾ ਆਪਾਂ ਚਵਾ ਦਾਂਗੇ, ਹਰ ਵਰਿਆਈ ਮੱਝ ਵਾ।
ਅੱਛਾ, ਠੀਕ ਆ,
ਹੈਂ, ਜੇ ਕੋਈ ਵੇਖਣੀ ਚਾਹੁੰਦਾ ਆਪਣੇ ਰਿਸ਼ਤੇਦਾਰੀ 'ਚ ਖੜੀ ਆ ਤੇ ਆਪਾਂ ਚੈੱਕ ਵੀ ਕਰਾ ਦਿਆਂਗੇ।
ਠੀਕ ਆ,
ਤੇ ਬਾਕੀ ਕੱਟਾ ਵੇਖ ਲਓ ਤੁਸੀਂ।
ਠੀਕ ਆ। ਤੇ ਮੱਝ ਹੁਣ ਵੀ ਦੁੱਧ ਦੇਣ ਡਈ ਆ?
ਹਾਂ ਹਾਂ, ਮੱਝ ਹੁਣ ਗੱਭਣ ਆ, ਦੁੱਧ ਹਜੇ ਦੇਈ ਜਾਂਦੀ ਆ।
ਅੱਛਾ, ਠੀਕ ਆ।
ਹਾਂਜੀ,
ਤੇ ਕਿੰਨੇ ਮਹੀਨਿਆਂ ਦੀ ਗੱਭਣ ਆ?
7 ਮਹੀਨਿਆਂ ਦੀ ਗੱਭਣ ਆ, ਹਜੇ ਵੀ ਦੁੱਧ ਦੇਈ ਜਾਂਦੀ, ਬੇਸ਼ੱਕ ਕੋਈ ਆ ਕੇ ਚੈੱਕ ਕਰ ਲਵੇ।
7 ਮਹੀਨਿਆਂ ਦੀ ਆ ਤੇ ਹਜੇ ਵੀ ਦੁੱਧ ਦੇਈ ਜਾਂਦੀ ਆ। ਮੰਨ ਲਓ ਲੰਮਾ ਸਮਾਂ ਦੁੱਧ ਦੇਣ ਵਾਲੀ ਆ।
ਲੰਮਾ ਸਮਾਂ ਦੁੱਧ ਦਿੰਦੀ ਆ ਤੇ ਹਰ ਵਰਿਆਈ ਆ, ਇਹ ਗਰੰਟੀ ਆਪਾਂ ਫੁੱਲ ਦਿਆਂਗੇ।
ਠੀਕ ਆ, ਠੀਕ ਆ। ਤੇ ਪਿੱਛੇ ਪੁੱਛੇ ਪੂਰੇ ਚੱਕਵੇਂ ਦਾ ਹਨਾ?
ਹਾਂਜੀ, ਤੇ ਹਾਂ 507 ਨੰਬਰ ਬੁੱਲ ਦਾ ਇਹ ਬੱਚਾ ਆ ਜਿਹੜਾ।
ਠੀਕ ਆ।
ਹਾਂ ਹਾਂ ਹਾਂ, ਫੁੱਲ ਰਿਕਾਰਡ 'ਚੋਂ ਆਇਆ ਇਹ।
ਮੰਨ ਲਓ ਆਪਣੇ ਰਿਸ਼ਤੇਦਾਰੀ ਚੋਂ ਫੁੱਲ ਰਿਕਾਰਡ ਚੋਂ ਆਇਆ ਇਹ। ਲੋ ਵੀ ਦੋਸਤੋ, 507 ਨੰਬਰ ਬੁੱਲ ਦਾ ਬੱਚਾ ਵਾ, ਉਮਰ ਇਹਦੀ ਕੋਈ 9 ਮਹੀਨੇ ਆ ਤੇ ਇਹਦੀ ਮਾਂ 14-15 ਕਿਲੋ ਦੁੱਧ ਵਾਲੀ ਆ, ਤੇ ਬਾਪੂ ਕਹਿੰਦਾ ਹਜੇ ਵੀ 7 ਲੀਟਰ ਦੁੱਧ ਦੇਣ ਡਈ ਆ, 7 ਮਹੀਨਿਆਂ ਦੀ ਗੱਭਣ ਆ।
7 ਮਹੀਨਿਆਂ ਦੀ ਗੱਭਣ ਆ, 7 ਲੀਟਰ ਦੁੱਧ ਹਜੇ ਉਹ ਥੱਲੇ ਹੈਗਾ।
7 ਲੀਟਰ ਦੁੱਧ 7 ਮਹੀਨਿਆਂ ਦੀ ਗੱਭਣ ਆ, ਤੇ ਮੇਰੇ ਹਿਸਾਬ ਨਾਲ ਉਹਦੇ ਕਹਿਣ ਵਾਂਗੂ ਤੇ 8ਵੇਂ 9 8 6ਵੇਂ ਤਾਂ ਊਂ ਹੀ ਡਰਾਈ ਕਰ ਦਿੰਦੇ ਲੋਕੀ।
ਹਾਂ ਹਾਂ, ਤੇ ਰੂੰ ਵਰਗਾ ਪਿੰਡਾ ਪੋਲਾ ਇਹਦਾ ਵੇਖੋ, ਸਕਿਨ ਕਿੰਨੀ ਵਧੀਆ ਕੱਟੇ ਦੀ ਆ, ਟੌਪ ਕਲਾਸ ਦਾ ਕਟਾ ਇਹ।
ਠੀਕ ਆ, ਠੀਕ ਆ।
ਹਾਂਜੀ,
ਤੇ ਬਾਪੂ ਫਿਰ ਇਹ ਕੀ ਮੁੱਲ ਕਰਦਾ?
ਇਹਦਾ ਮੁੱਲ ਫੋਨ ਤੇ ਕਰਾਂਗੇ ਜੈ ਜੀ, ਬਿਲਕੁਲ।
ਜੈ ਜੀ ਕਰੇਗਾ? ਠੀਕ ਆ।
ਹਾਂਜੀ,
ਤੇ ਇਦੂ ਅੱਗੇ ਫਿਰ ਜਿਹੜਾ ਇਧਰਲੇ ਪਾਸੇ ਨਗੀਨਾ ਲੈ ਆ ਵਾਸਤੀ ਸੁਨਵਾ ਵਾਲੀ।
ਆ ਇਹ ਫਿਰੋਜ਼ਪੁਰ ਲੈਣ ਦਾ ਖੜਾ ਜੀ। ਹਾਂਜੀ,
ਸੋ ਦੋਸਤੋ, ਵਾਸਤੀ ਸਨਵਾ ਵਾਲੇ ਇੱਕ ਬੜੇ ਮਸ਼ਹੂਰ ਹੋਏ ਆ ਬਰੀਡਰ, ਉਹਨਾਂ ਦੀ ਬਲੱਡ ਲਾਈਨ ਦੇ ਵਿੱਚੋਂ ਇਹ ਮਾਲੀ ਆ ਗਿਆ।
ਤੇ ਇਹ ਉਹਦੇ ਉਹ ਵਾਸਤੀ ਸੋਨੋਵਾਲ ਦੀ ਆ
ਤੁਸੀਂ ਦੇਖ ਸਕਦੇ ਆ ਬਹੁਤ ਹੀ।
ਮਾਲੀ ਵੀ। ਇਹਨੂੰ ਆਪਾਂ ਹੁਣ ਮਾਲੀ ਕਹਿੰਦੇ, ਪਰ ਹੈਗਾ ਕਟਿਆਂ 'ਚ ਹਜੇ, ਕਿਉਂਕਿ ਬਿਲਕੁਲ ਕਟਿਆਂ 'ਚ 3.5 ਸਾਲ ਉਮਰ ਕਟਿਆਂ 'ਚ ਗਿਣੀ ਜਾਂਦੀ ਆ, ਮਾਲੀ 'ਚ ਨਹੀਂ ਗਿਣਿਆ ਜਾਂਦਾ, ਬਿਲਕੁਲ ਹਜੇ ਕਟਾ।
ਅੱਛਾ, ਠੀਕ ਆ, ਠੀਕ ਆ।
ਹਾਂਜੀ,
ਸੋ ਦੋਸਤੋ ਬਹੁਤ ਹੀ ਚੰਗਾ ਮਾਲੀ ਆ ਤੇ ਬਾਕੀ ਫਿਰੋਜ਼ਪੁਰ ਦੇ ਵਿੱਚ ਮਸ਼ਹੂਰ ਆ ਬਲੱਡ ਲਾਈਨ ਜਿਹੜੀ ਬਸਤੀ ਸੰਨ ਵਾਲਿਆਂ ਦੀ ਚੱਲਣ ਦੀ, ਉਹਨਾਂ ਦੇ ਗਾਂ ਮਾਲੀ ਦਾ ਇਹ ਬੱਚਾ ਵਾ ਤੇ ਬਹੁਤ ਹੀ ਚੰਗੀ ਬਲੱਡ ਲਾਈਨ ਆ।
ਦੇਖੋ। ਹਾਂਜੀ, ਇਹ ਬੱਚਾ ਹਾਂ
ਬਾਕੀ ਉਮਰ ਕੋਈ ਲਿਹਾਜ਼ਾ ਇਹਦੀ ਆਪਣਾ 3.5 ਸਾਲ।
ਸਾਢੇ ਕੁ ਤਿੰਨ ਸਾਲ ਉਹਦੀ ਉਮਰ ਆ।
ਹਾਂ, ਲੈ ਚਲੋ ਬਾਪੂ ਜੀ।
ਹਾਂ,
ਤੇ ਦੰਦਾਂ ਦੇ ਵਿੱਚੋਂ ਇਹ ਕਿੰਨੇ ਦਿਨ ਹੋ ਗਿਆ ਵਾ?
ਹੈਂ, ਚੌਗਾ ਚੌਗਾ ਚੌਕ ਕੱਢ ਜਾਂਦਾ ਚੌਕ ਤੇ।
ਦੰਦ ਕਿੰਨੇ ਹੋ ਗਿਆ? ਠੀਕ ਆ, ਮੰਨ ਲਓ ਚਾਰ ਦੰਦ ਹੋ ਗਿਆ ਝੋਟਾ।
ਚੌਗਾ ਹੋਣ ਵਾਲਾ ਹੀ ਆ। ਚਾਰ ਦੰਦ ਹੋ ਗਿਆ ਸਮਝ ਲਾ ਵੀ ਕੱਢਤੇ ਆ।
ਠੀਕ ਆ, ਸੋ ਚਾਰ ਦੰਦ ਝੋਟਾ ਵਾ ਦੋਸਤੋ।
ਹਾਂਜੀ,
ਬਾਕੀ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ ਤੇ ਇਹਦਾ ਨਾ ਲੋਲ ਚੈੱਕ ਕਰਿਓ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਦੋ ਘੜੀਆਂ ਵੇਖਣ ਵਾਲੀ ਗੱਲ ਹੀ ਆ।
ਮੈਂ ਕਹਿੰਦਾ ਇੱਕ ਚੀਜ਼ ਆ ਯਾਰ, ਕੱਟਾ ਆ ਜੋ ਥੋੜੀ ਉਮਰ 'ਚ ਇਹਨੇ ਭਰ ਕੇ ਪੂਰਾ ਜਿਵੇਂ ਕਹਿੰਦੇ ਛੈਣ ਮਾਲੀ ਬਣਨਾ।
ਅੱਛਾ
ਹਾਂਜੀ, ਜੇ ਕੋਈ ਗੁੱਜਰ ਭਰਾ ਲੈ ਜਾਣਾ ਹੋਊਗਾ।
ਠੀਕ ਆ, ਕਿੰਨਾ ਕੁ ਦੁੱਧ ਬਾਅਦ ਦੱਸਿਆ ਇਹਦੀ ਮਾਂ ਦਾ ਤੈਨੂੰ?
ਇਹਦੇ 16 ਲੀਟਰ ਦੁੱਧ ਦੀ ਮਾਂ ਥੱਲੇ ਆ।
ਠੀਕ ਆ, ਤੇ ਮੱਝਾਂ ਕਰਦਾ ਪੂਰੀਆਂ?
ਹਾਂਜੀ, ਹਾਂ, ਪੂਰੀਆਂ ਪੂਰੀਆਂ, ਇਹ ਗਰੰਟੀ ਦਿਆਂਗੇ ਬੇਸ਼ੱਕ।
ਠੀਕ ਆ, ਠੀਕ ਆ। ਸੋ ਦੋਸਤੋ ਪੂਰੇ ਟੈਸਟੀਕਲ ਥੋੜੇ ਤੁਰ ਕੇ ਆਇਆ, ਗਲਤੀ ਕਰ ਗਿਆ ਮੈਂ, ਤੁਹਾਨੂੰ ਟੈਸਟੀਕਲ ਪਹਿਲਾਂ ਦਿਖਾਉਣੇ ਸੀ ਇਹਦੇ, ਤੁਰ ਕੇ ਪਹੂ ਕਈ ਵਾਰੀ ਟੈਸਟੀਕਲ ਚੱਕ ਜਾਂਦਾ, ਪਰ ਇਹਦੀ ਨਾ ਮੂਤਰੀ ਮਾਤਰੀ ਆ ਦਿਖਾਉਣਾ ਮੈਂ ਤੁਹਾਨੂੰ।
ਹਾਂਜੀ ਯਾਰ, ਓਕੇ ਰਿਪੋਰਟ ਆ, ਇੱਕੋ ਜਿਹਾ ਚਾਰੇ।
ਆਹ ਵੇਖੋ, ਲੋਲ ਕਰੋ ਚੈੱਕ ਇਹਦਾ, ਅੱਗੋਂ ਕੰਬਲੀ ਚੈੱਕ ਕਰੋ ਤੇ ਅੱਖ ਚੈੱਕ ਕਰੋ, ਟੇਢਾ ਘੱਟ ਪੈਂਦਾ ਵਾ ਤੇ ਚਾਰੇ ਪੈਰਾਂ ਦੇ ਜਾਇਜ਼ ਮਾਰਕਿੰਗ ਆ ਦੋਸਤੋ, ਆ ਤੁਸੀਂ ਦੇਖ ਸਕਦੇ ਆ।
ਹਾਂਜੀ, ਆਹ ਦੇਖੋ ਦੰਦਾਂ ਤੇ ਵੇਖ ਲਓ, ਗਾਲੇ ਪੈ ਗਿਆ, ਟੇਢੇ ਕੱਟ ਚ ਆ ਗਿਆ
ਤੇ ਲੋਲਾ ਇੰਨਾ ਕਹਣਾ, ਤੁਸੀਂ ਜਦੋਂ ਇੱਥੇ ਘਰੇ ਆਉਂਗੇ, ਜਿਹੜੀ ਮਧਰੀ ਗੋਡੀ ਹੁੰਦੀ ਆ ਬਾਪੂ, ਉਹਦੀ ਗੋਡੀ ਮਿਣ ਕੇ ਦੱਸੀ, ਡੇਢ ਗੱਠ ਆ ਕਿ ਦੋ ਆ?
ਯਾਰ। ਡੇਢ ਡੇਢ ਗੱਠ ਪੂਰੀ ਆ ਦੇਖੋ, ਆ ਦੇਖੋ ਡੇਢ ਗੱਠ ਪੂਰੀ ਆ ਦੇਖੋ ਬਹੁਤ।
ਥੱਲੇੋਂ ਪੱਬੀ ਤੋਂ ਇਹ। ਠੀਕ ਆ, ਸੋ ਆ ਡੇਢ ਗੱਠ ਦੀ ਇਹਦੀ ਅਗਲੀ ਜਿਹੜੀ ਮੰਨ ਲਓ ਪੱਬੀਓਂ ਲੈ ਕੇ ਤਾਂ ਤੱਕ ਡੇਢ ਗੱਠ ਦੀ ਗੋਡੀ ਆ।
ਹਾਂਜੀ, ਕਿਉਂਕਿ ਜਿੰਨੇ ਨੀਲੀ ਰਾਵੀ ਦੇ ਅੱਗੋਂ ਮਤਲਬ ਡੇਢ ਗੱਠ ਦੇ ਹੁੰਦੇ ਆ।
ਠੀਕ ਆ, ਸੋ ਇਹ ਆ ਮਾਲੀ ਦੋਸਤੋ, ਬਹੁਤ ਹੀ ਟੌਪ ਕਲਾਸ, ਬੜੇ ਵੀਰਾਂ ਨੇ ਮੰਗੇ ਸੀ।
ਹਾਂਜੀ
ਬਾਪੂ ਮੇਰੇ ਹਿਸਾਬ ਨਾਲ ਕੱਟੀਆਂ ਤੂੰ ਹੀ ਛੱਡ ਗਿਆ ਯਾਰ, ਮਾਲੀਆਂ ਨਹੀਂ ਹੋ ਗਿਆ।
ਯਾਰ, ਮੈਂ ਤਿੰਨ ਚਾਰ ਮਾਲੀ ਵੇਚੇ ਆ, ਬਗੈਰ ਨੱਥ ਤੋਂ ਹੀ ਵੇਚੇ ਆ, ਇੰਨੇ ਠੰਡੇ ਆਏ ਕਰਮਾਂ ਵਾਲੇ ਆ।
ਅੱਛਾ,
ਤੀਜਾ ਚੌਥਾ ਮਾਲੀ ਆ ਮੇਰੇ ਕੋਲੇ।
ਬਾਕੀ ਇੱਕ ਗੱਲ ਹੈਗੀ ਆ ਬਾਪੂ, ਜਿਹੜਾ ਰਵਾ ਬੋਲਦਾ।
ਹਾਂਜੀ, ਇਹ ਰਵਾ ਰਵਾ ਹੀ ਆ। ਹੁਣ ਆ ਵੇਲਾ ਨੱਥ ਤੋਂ ਬਗੈਰ ਖੜਾ, ਇਹਨੂੰ ਕੋਈ ਨਹੀਂ, ਜਿਵੇਂ ਮਤਲਬ ਗਾਈਆਂ ਆਮ ਖੜ ਜਾਂਦੀਆਂ।
ਬਾਕੀ ਠੰਡਾ ਸੀਲ ਆ ਹਨਾ, ਪੱਠੇ ਪੁੱਠੇ ਖਾਂਦਾ ਟੌਰਨ।
ਠੰਡਾ ਸੀਲ, ਚਾਰੂ ਬਹੁਤ ਆ।
ਠੀਕ ਆ, ਠੀਕ ਆ।
ਹੈਂ, ਤੇ ਆਹ ਖੜਾ ਇੱਧਰ ਨੇ
ਲੋ ਵੀ ਦੋਸਤੋ, ਇੱਕ ਆਹ 507 ਨੰਬਰ ਬੁੱਲ ਦਾ ਬੱਚਾ ਵਾ, ਤੇ ਜਿਹੜਾ ਕੋਈ ਮੇਰਾ ਵੀਰ ਇਹਨੂੰ ਖਰੀਦਣਾ ਚਾਹਵੇ, ਇਹਦੀ ਤਾਂ ਮਾਂ ਵੀ ਬਾਪੂ ਕਹਿੰਦਾ ਤੇ DNA ਭਲਾ ਕਰਾ ਲਓ, ਫੁੱਲ ਸਪੋਰਟਾਂ ਪਿੱਛੋਂ ਆਈਆਂ ਗਾਰੰਟੀਆਂ।
507 ਦਾ ਬੱਚਾ ਖੜਾ ਇੱਧਰ ਟੌਪ ਕਲਾਸ ਦਾ, ਫੁੱਲ ਫੁੱਲ ਸਪੋਰਟ ਦਿੱਤੀ ਯਾਰ, ਜਦੋਂ ਮਰਜ਼ੀ ਮੇਰੇ ਨਾਲ ਚੱਲੋ, ਮੱਝ ਵਿਖਾ ਲਿਆਉਂਗਾ।
ਠੀਕ ਆ, ਸੋ ਇਹ ਅੱਜ ਦੋ ਮਾਲੀ ਸੀ ਵਿਕਾਊ, ਤੇ ਇਹਦਾ ਪਿੱਛਾ ਵੇਖੋ, ਕਿਉਂਕਿ ਪਿੱਛੇ ਦਾ ਤੇ ਅੱਗੇ ਦਾ ਚੌੜਾ ਚਾਹੀਦਾ ਮਾਲੀ।
ਹਾਂਜੀ
ਮਾਲੀ ਆਪਾਂ ਕਹਿ ਦਿੰਨੇ, ਪਰ ਕੱਟਿਆਂ 'ਚ ਹੀ ਆਉਂਦਾ, ਹਜੇ 3.5 ਸਾਲ ਦੀ ਏਜ ਆ।
ਯਾਰ, ਇਹ ਆਉਂਦਾ ਕੱਟਿਆਂ 'ਚ, ਆਪਾਂ ਵੈਸੇ ਮਾਲੀ ਕਹਿ ਦਿੰਨੇ ਵੀ ਥੋੜਾ ਜਿਹਾ ਭਰ ਜਾਂਦਾ, ਤੇ ਹਜੇ ਕੱਟਿਆਂ 'ਚ ਹੀ ਆ।
ਠੀਕ ਆ, ਤੇ ਬਾਪੂ ਆ ਮਾੜਾ ਜਿਹਾ ਬੂਰੀ ਦਾ ਵੀ ਸ਼ੌਂਕ ਕਰਾ ਦੇ, ਕੋਈ ਬੂਰੀ ਵਾਲਾ ਹੁੰਦਾ ਯਾਰ।
ਮੈਂ ਕਹਿੰਦਾ ਬੂਰੀ ਤਾਂ ਇੱਕ ਫਾਰਮ 'ਚ ਆਪਣੀ ਹੁੰਦੀ ਹੁੰਦੀ ਆ ਨਾ, ਇੱਕ ਬੂਰੀ ਆ, ਕਿਹੜੀਆਂ ਗੱਲਾਂ ਵੇਖ ਇਧਰ, ਨਿੱਕੀ ਨਿੱਕੀ ਸਿੰਗੀ।
ਅੱਛਾ, ਅੱਛਾ,
ਤੇ ਮੈਂ ਕਹਿੰਦਾ ਇੱਧਰ ਵੇਖ ਤੂੰ, ਕਮਾਲ ਦਾ ਬੱਚਾ ਇਹ ਵੀ ਨਿੱਕਾ ਜਿਹਾ, ਜਾਇਜ਼ ਮਾਰਕੀ ਨੇ ਚਾਰੇ ਤੇ, ਇੱਕ ਬੂਰੀ ਆ, ਇੱਕ ਨੀਲੀ ਰਾਵੀ।
ਠੀਕ ਆ, ਠੀਕ ਆ। ਸਿੰਗੀ ਸੁੰਗੀ ਬਹੁਤ ਸੋਹਣੀ ਲੱਗੀ ਹਨਾ।
ਵੇਖੋ ਤੁਸੀਂ, ਤਸੱਲੀ ਕਰੋ, ਚੈੱਕ ਕਰੋ, ਕੋਈ ਲਿਜਾਣਾ ਚਾਹੁੰਦਾ ਬੱਗੀ।
ਮੇਰੇ ਹਿਸਾਬ ਨਾਲ ਬਾਪੂ ਜੇ ਆ ਕੱਟਾ ਤੇ ਕੱਟੀ ਕੋਈ ਜੋੜਾ ਲੈ ਲਵੇ ਤੇ ਫਿਰ ਵੱਧ ਮਾਨਤਨ ਕਰ ਦੇਗਾ, ਪੱਕੀ ਗੱਲ ਆ?
ਮੈਂ ਕਹਿੰਦਾ ਜੋੜੇ ਦੇ ਦਿਆਂਗੇ ਯਾਰ। ਹਾਂ, ਵੱਧ ਕਰ ਦਿਆਂਗੇ ਯਾਰ, ਅੱਗੇ ਵੀ ਆਪਾਂ ਵੱਧ ਮਾਨਤਾਨ ਕਰੀਦਾ, ਫੁੱਲ ਮਾਨ ਕਰ ਦਿਆਂਗੇ ਯਾਰ, ਜੋੜਾ ਲੈ ਲਓ ਕੋਈ
ਠੀਕ। ਲੋ ਵੀ ਦੋਸਤੋ, ਬਾਪੂ ਕਹਿੰਦਾ ਵੀ ਜੇ ਤੁਸੀਂ ਕੋਈ ਜੋੜਾ ਖਰੀਦਣਾ ਚਾਹੋ ਨਾ, ਆਹ ਕੱਟਾ ਤੇ ਆਹ ਕੱਟੀ ਲੈ ਆ ਬਾਪੂ, ਰਹਿਣ ਦੇ ਇਹਨੂੰ ਤੋਰਨ ਨੂੰ, ਇੱਧਰ ਹੀ ਬੰਨ੍ਹ ਦੇ, ਵਿਖਾਤੀ ਆਪਾਂ, ਵੀਡੀਓ ਲੰਮੀ ਹੋ ਜਾਣੀ।
ਨਾਲੇ।
ਜੇ ਕੋਈ ਜੋੜਾ ਖਰੀਦਣਾ ਚਾਹਵੇ ਆ ਕੱਟੀ ਤੇ ਆਹ ਕੱਟਾ, ਤੇ ਖਰੀਦ ਸਕਦੇ ਆ ਦੋਸਤੋ ਤੁਸੀਂ, ਕਿਉਂਕਿ ਬਾਪੂ ਕਹਿੰਦਾ ਵੀ ਵੱਧ ਮਾਨਤਨ ਹੋ ਜਾਊਗਾ।
ਜੋੜੇ ਤੇ ਵੱਧ ਮਾਨਤਾਨ ਕੀਤਾ ਜਾਊ।
ਤੇ ਬਾਪੂ ਇੱਕ ਵਾਰੀ ਆਪਣਾ ਮਾੜਾ ਜਿਹਾ ਫਿਰ ਐਡਰੈਸ ਦੱਸ ਦੇ।
ਮੇਰਾ ਨਾਮ ਸਵਰਨ ਸਿੰਘ ਢਿੱਲੋਂ, ਪਿੰਡ ਮਿਲਕ ਅਕਾਲੀਆਂ, ਡਿਸਟ੍ਰਿਕਟ ਮੋਗਾ।
ਹਾਂਜੀ ਹਾਂਜੀ, ਠੀਕ ਹੈ ਜੀ,
ਇੱਧਰ ਧਰਮਕੋਟ ਸ਼ਹਿਰ ਪੈਂਦਾ, ਇੱਧਰ ਫਤਿਹਗੜ੍ਹ ਪੰਜਤੂਰ ਤੇ ਜੋਗੇ ਵਾਲਾ ਰੋਡ ਆ ਜੀ।
ਠੀਕ ਹੈ ਜੀ,
ਸੈਂਟਰ 'ਚ ਆਪਣਾ ਅਕਾਲੀਆਂ ਵਾਲਾ ਪਿੰਡ ਹੈ।
ਠੀਕ ਹੈ ਜੀ।
ਹਾਂਜੀ।
ਲੋ ਦੋਸਤੋ, ਜੇ ਕਿਸੇ ਨੂੰ ਮਾਲੀ ਚਾਹੀਦਾ ਹੋਇਆ ਵੱਡਾ ਮੱਝਾਂ ਕਰਦਾ ਤਿਆਰ ਝੋਟਾ, ਤਾਂ ਉਹ ਵੀ ਦੇਖ ਲਓ। ਬਾਕੀ ਬਸਤੀ ਸੰਨ ਵਾਲਿਆਂ ਦੀ ਬਲੱਡ ਲਾਈਨ ਚੋਂ ਇਹਦਾ ਪਿਓ ਆ, ਤੇ ਪਿਓ ਨੇ ਵੀ ਮੇਰੇ ਹਿਸਾਬ ਨਾਲ ਜਦੋਂ ਜਦੋਂ ਜਿੱਥੇ ਜਿੱਥੇ ਗਿਆ ਉਹਨੇ ਕੋਈ ਮੇਲਾ ਨਹੀਂ ਛੱਡਿਆ।
ਬਾਕੀ ਇਹਦਾ ਹੋਰ ਹੀ ਖੂਬੀ ਅਮਨ ਸਿੰਘ, ਇਹ ਜਿੰਨੀਆਂ ਮੱਝਾਂ ਕ੍ਰੋਸ ਹੋਈਆਂ ਨੇ ਇੱਥੋਂ, ਕੋਈ ਮੱਝ ਗੇੜਾ ਨਾ ਖਾਊਗੀ, ਇਹਦੀ ਮੈਂ ਗਾਰੰਟੀ ਦੇਊਂਗਾ।
ਹਾਂ, ਅੱਛਾ, ਠੀਕ ਆ,
ਠੰਡੀਆਂ ਬਿਲਕੁਲ, ਮਾਲੀ ਠੰਡਾ, ਇਸ ਗੱਲ ਦੀ ਗਾਰੰਟੀ। ਬੜਾ ਇਸ ਵਿੱਚ ਫਾਇਦਾ ਹੁੰਦਾ, ਜਿਹੜਾ ਮਾਲੀ ਗਰਮ ਹੁੰਦਾ ਨਾ, ਉਹਦੀ ਮੱਝ ਛੇਤੀ ਰਹਿੰਦੀ ਨਹੀਂ।
ਠੀਕ ਆ, ਠੀਕ ਆ,
ਇਹ ਠੰਡਾ ਮਾਲੀ, ਅੱਗੇ ਵੀ ਉਹਨੇ ਮੈਨੂੰ ਦੱਸਿਆ, ਬਾਪੂ ਹਰ ਵਰਿਆਈਆਂ ਮਈਆਂ ਬਣਦੀਆਂ ਤੇ ਇਸੇ ਕਰਕੇ ਬਣਦੀਆਂ ਮਾਲੀ ਠੰਡੇ ਤੋਂ।
ਠੀਕ ਆ।
ਹੂੰ
ਸੋ ਦੋਸਤੋ, ਇਹ ਗੱਲ ਦੀ ਵਾਕਿਆ ਇਹ ਗੱਲ ਦੀ ਤੁਸੀਂ ਵੀ ਇੱਕ ਚੀਜ਼ ਦੀ ਨੋਟ ਰੱਖਿਆ ਕਰੋ, ਜਦੋਂ ਮਾਲੀ ਦੇ ਵਿੱਚ ਲੱਛਣ ਹੁੰਦੇ ਨਾ, ਉਹ ਕੱਟੀਆਂ ਚ ਆਉਣੇ ਹੁੰਦੇ ਆ।
ਹਾਂਜੀ, ਹਾਂ ਹਾਂ, ਉਹ ਆਉਂਦੇ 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 ਬਲੱਡ ਚ ਆਉਂਦੇ, ਲਾਜ਼ਮੀ ਆਉਂਦੇ ਆ।
ਇਸ ਕਰਕੇ ਜਿਹੜਾ ਵੀ ਮੇਰਾ ਵੀਰ ਮਾਲੀ ਖਰੀਦਣ ਲੱਗਾ, ਉਹ ਸਿਲੈਕਸ਼ਨ ਮਾਲੀ ਦੀ ਫੇਰ ਹੀ ਕਰਦਾ, ਤੇ ਪਹਿਲਾਂ ਬਲੱਡ ਲਾਈਨ ਵੇਖਦਾ ਵੀ ਕਿਹੜੀ ਚੋਂ ਆ।
ਹਾਂ, ਬਿਲਕੁਲ ਠੰਡਾ ਸੀਲ ਆ।
ਬਾਕੀ ਇਹਦਾ ਤੁਸੀਂ ਲੋਹਲ ਕਰੋ ਚੈੱਕ।
ਹਾਂ
ਆਹ ਲੋਹਲ ਨਹੀਂ ਦੋਸਤੋ ਲੱਭਣਾ ਤੁਹਾਨੂੰ ਹੋਰ ਜਿੱਥੇ ਮਰਜ਼ੀ ਤੁਸੀਂ ਮੰਨ ਲਓ ਦੁਨੀਆ ਦੇ ਜਿੱਥੇ ਮਰਜ਼ੀ ਘੁੰਮ ਲਓ, ਲੋਲਾ ਨੀਲੀ ਦਾ ਮਾਲੀ ਜਿਹੜੇ ਆ ਉਹੀ ਮਾਲੀ ਗਿਣੇ ਗਏ ਆ। ਬਾਕੀ ਟੈਸਟੀਕਲਾਂ ਦਾ ਵੀ ਸਾਫ਼ ਆ, ਸੁੱਧੇ ਟੈਸਟੀਕਲ ਆ ਇਹਦੇ ਕਰਮ ਵਾਲੇ ਦੇ ਆ। ਵੇਖੋ ਟੈਸਟੀਕਲ ਵੀ ਪੂਰੇ ਭਾਰੇ ਕਰ ਜਾਂਦਾ।
ਹਾਂਜੀ,
ਮੰਨ ਲਓ ਝੋਟਾ ਤੁਰ ਕੇ ਅੰਦਰ ਆਇਆ ਕਰਕੇ ਚੱਕ ਗਿਆ ਸੀ ਮਾੜੇ ਜੇ, ਪਰ ਫਿਰ ਵੀ ਆ ਵੇਖੋ ਮਾਲੀ ਦੇ ਟੈਸਟੀਕਲ, ਤੇ ਇਹਦੇ ਬਟਨ ਵੀ ਬਹੁਤ ਤਗੜੇ ਲੱਗੇ ਦੁੱਧ ਵਾਲੇ। ਆ ਵੇਖੋ ਅਗਲੇ ਪਾਸੇ ਜਿਹੜੇ ਲੱਗੇ ਆ, ਵੇਖਣ ਵਾਲਾ ਦੋ ਘੜੀਆਂ ਮਾਲੀ ਆ। ਤੇ ਜੇ ਕੋਈ
ਪੂਰਾ ਯਾਰ, ਪੂਰਾ ਛੈਨ ਮਾਲੀ ਬਣੂਗਾ।
ਠੀਕ ਆ ਬਾਪੂ ਜੀ, ਫਿਰ ਬਹੁਤ ਬਹੁਤ ਧੰਨਵਾਦ ਤੁਹਾਡਾ।
ਸਤਿ ਸ਼੍ਰੀ ਅਕਾਲ।